ਅੱਛਾ ਜੀ, ਬਾਕੀ ਤਾਂ ਵੀਡੀਓ ਆਉਂਦੀਆਂ ਰਹਿਣੀਆਂ, ਪਰ ਕੁਛ ਕੁ ਦਿਨ ਆਪਾਂ Bhagt kabir ji ਕੇ ਬਾਣੀ ਕੀ ਵਿਆਖਿਆ ਕਰੂੰਗੇ ਵਿਆਖਿਆ ਸਮੇਤ। ਸੋ Bhagt kabir ji ਕੇ ਵਿਆਖਿਆ ਸਮੇਤ Sloke ਸੁਣਨ ਲਈ ਚੈਨਲ ਕਰ ਲਓ ਸਬਸਕ੍ਰਾਈਬ। ਸੋ ਅੱਜ ਜ਼ਿਆਦਾ ਸਮਾਂ ਆਪਾਂ ਨਹੀਂ ਲੈਂਦੇ ਕਿਸੇ ਦਾ ਵੀ, ਕਿਉਂਕਿ ਇੰਨਾ ਟਾਈਮ ਕਿਸੇ ਕੋਲ ਹੈ ਵੀ ਨਹੀਂ ਅੱਜ ਕੱਲ੍ਹ, ਹੈ ਨਾ। Bhagt kabir ji ਕਹਿ ਰਹੇ ਨੇ, Kabir ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦਿ ਜੁਗਾਦਿ ਸਗਲ ਭਗਤ ਤਾਂ ਕੋ ਸੁਖ ਵਿਸਰਾਮ। ਹੁਣ ਦੇਖੋ, Bhagt kabir ਕਹਿ ਰਹੇ ਨੇ ਵੀ ਕਬੀਰਾ ਮੇਰੀ ਸਿਮਰਨੀ, ਜਿਸ ਤਰ੍ਹਾਂ ਆਪਾਂ ਸਿਮਰਨੀ, ਆਪਾਂ ਮਾਲਾ ਫੇਰ ਕੇ ਅੱਜ ਕੱਲ੍ਹ ਆਪਾਂ ਨਹੀਂ ਬਹੁਤ ਬੰਦੇ ਮਾਲਾ ਹੀ ਫੇਰਾ ਹਨਾ ਨਾਮ ਸਿਮਰਨ ਕਰਨੇ ਵਾਸਤੇ। ਮਾਲਾ ਗੱਲ ਵਧੀਆ ਕੰਸੈਪਟ ਹੈ, ਬਹੁਤੇ ਬੰਦੇ ਕਹਾ ਮਾਲਾ ਫੇਰਨੀ ਨਹੀਂ ਚਾਹੀਦੀ ਵੀ ਧਿਆਨ ਸਾਰਾ ਮਾਲਾ ਵਾ ਹੋਇਆ ਰੱਬ ਨੂੰ ਤਾਂ ਪਾਣੇ ਕੰਨੀ ਧਿਆਨ ਹੀ ਨਹੀਂ ਜਾਂਦਾ। ਦੇਖੋ, ਇਹ ਕੰਸੈਪਟ ਨਹੀਂ ਹੁੰਦਾ। ਜੇ ਆਪਾਂ ਗੱਡੀ ਚਲਾਉਣੀ ਹੈ ਤਾਂ ਗੱਡੀ ਦਾ ਸਟੀਅਰਿੰਗ ਤਾਂ ਫੜਨਾ ਪੈਣਾ, ਹੈ ਨਾ। ਜੇ ਗੱਡੀ ਦਾ ਸਟੀਅਰਿੰਗ ਫੜੂਗੇ ਤਾਂ ਹੀ ਆਪਾਂ ਗੱਡੀ ਚਲਾਉਂਗੇ। ਜੇ ਹੱਥ ਦੇ ਵਿੱਚ ਮਾਲਾ ਹੋਊਗੀ ਆਪਣੇ ਤਾਂ ਹੀ ਆਪਣਾ ਧਿਆਨ ਪਤਾ ਲੱਗੂਗਾ ਵੀ ਆਪਾਂ ਨੇ ਮਹਾਰਾਜ ਕੀ ਉਂਗਲੀ ਫਕੜੀ ਵੀ ਹੈ ਵੀ ਮਹਾਰਾਜ ਕਾ ਨਾਮ ਲੈਣਾ। ਸੋ ਹੱਥ ਦੇ ਵਿੱਚ ਮਾਲਾ ਜ਼ਰੂਰੀ ਹੈ, ਪਰ ਮਾਲਾ ਸਿਰਫ ਜਿਸ ਤਰ੍ਹਾਂ ਇੱਕ ਛੋਟੇ ਬੱਚੇ ਨੂੰ ਤੋਰਨੇ ਵਾਸਤੇ ਉਹਨੂੰ ਗੰਢੀਰਨੇ ਕੀ ਲੋੜ ਹੈ ਨਾ, ਮਾਲਾ ਜਿਸ ਟਾਈਮ ਆਪਾਂ ਨੇ ਗੁਰਬਾਣੀ ਗੱਲ ਜੁੜਨਾ ਉਸ ਟਾਈਮ ਮਾਲਾ ਕੀ ਲੋੜ ਹੈ। ਉਸ ਤੋਂ ਬਾਅਦ ਤਾਂ ਜਿਸ ਟਾਈਮ ਬੰਦੇ ਕਾ ਚਿੱਤ ਜੁੜ ਜਾ ਫਿਰ ਉਸਨੂੰ ਮਾਲਾ ਕੀ ਲੋੜ ਨਹੀਂ। ਸੋ Bhagt kabir ਇਸੇ ਤਰ੍ਹਾਂ ਕਹਿ ਰਿਹਾ ਵੀ Kabir ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਉਹ ਕਹਿ ਰਿਹਾ ਵੀ ਜਿਹੜੀ ਮੇਰੀ ਮਾਲਾ ਏ ਉਹ ਮੇਰੀ ਜੀਵਾ ਏ, ਰਸਨਾ ਉੱਪਰ ਰਾਮ, ਮੇਰੀ ਰਸਨਾ ਵੀ ਆਹ ਜਿਹੜੀ ਜੀਭ ਹੈ ਮੇਰੀ ਇਸਕੇ ਉੱਪਰ ਇਸੀ ਕਰ ਮੈਂ ਨਾਮ ਜਪਣਾ, ਜਿਸ ਤਰ੍ਹਾਂ ਰਾਮ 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 ਰਾਮ, ਵਾਹਿਗੁਰੂ ਵਾਹਿਗੁਰੂ, ਅੱਲਾ, ਜੋ ਵੀ ਆਪਣਾ ਰੱਬ ਕਾ ਨਾਮ ਹੈ, ਵੀ ਆਪਣੀ ਜੀਵਾ ਨੂੰ ਇਹ ਆਪਣੀ ਮਾਲਾ ਬਣਾ ਲਓ। ਵੀ ਜਦੋਂ ਤੋਂ ਸ੍ਰਿਸ਼ਟੀ ਹੋਂਦ ਕੇ ਵਿੱਚ ਆਈ ਹੈ, ਜਿੰਨੇ ਵੀ ਭਗਤ ਹੈ ਉਹ ਹਰ ਦਮ ਉੱਠਦੇ ਬਹਿੰਦੇ ਇਸੇ ਤਰ੍ਹਾਂ ਨਾਮ ਸਿਮਰਨ ਇਸੇ ਤਰ੍ਹਾਂ ਕਰਦੇ ਆਏ ਹੈ। ਸੋ ਭਾਈ ਆਪਣੀ ਜੀਵਾ ਨੂੰ, ਆਪਣੀ ਰਸਨਾ ਨੂੰ ਮਾਲਾ ਬਣਾ ਲਓ। ਸੋ ਅੱਗੇ Bhagt kabir ji ਕਹਿ ਰਹੇ ਨੇ ਵੀ Kabir ਮੇਰੀ ਜਾਤ ਕੋ ਸਭ ਕੋ ਹਸਨੈ ਹਾਰ, ਬਲਿਹਾਰੀ ਇਸ ਜਾਤ ਕੋ ਜੈ ਜਪਿਓ ਸਿਰਜਣਹਾਰ। ਦੇਖੋ, ਅੱਜ ਕੱਲ੍ਹ ਆਪਾਂ ਛੋਟੀ ਜਾਤਾਂ ਵਾਲਿਆਂ ਗੱਲ ਹੈ ਨੀ ਬਹੁਤ ਪਿਆਰ ਲਾਗੇ ਕਰਨ, ਬਹੁਤ ਜ਼ਿਆਦਾ ਫਰਕ ਪੈ ਗਿਆ। ਪਰ ਪਹਿਲੇ ਜ਼ਮਾਨੇ ਦੇ ਵਿੱਚ ਇਹਨਾਂ ਨੂੰ ਸ਼ੂਦਰ ਜਾਤ ਕਹੇ ਕਰਦੇ, ਨੀਵੀਂ ਜਾਤ ਕੇ ਲੋਕਾਂ ਕੋਲ ਬਹੁਤ ਦਵੈਸ਼ ਭਾਵਨਾ ਮਾੜੀ ਰੱਖੀ ਜਾਇਆ ਕਰੇ ਤੀ ਇਹਨਾਂ ਗੱਲ, ਠੀਕ ਹੈ। ਹੁਣ ਜਿਹੜੇ Bhagt kabir ji ਹੈ, ਇਹਨਾਂ ਨੂੰ ਜਿਸ ਟਾਈਮ ਰੱਬ ਪ੍ਰਾਪਤ ਹੋ ਗਿਆ। ਦੇਖੋ, ਇਹਨਾਂ ਨੂੰ ਹਾਥੀ ਕੇ ਮੂਹਰੇ ਵੀ ਬੰਨ੍ਹ ਕੇ ਗੇਰ ਦਿਆ ਤਾ, ਨਦੀ ਕੇ ਵਿੱਚ ਵੀ ਬੰਨ੍ਹ ਕੇ ਗੇਰ ਦਿਆ ਤਾ, ਇਹਨੂੰ ਹੱਥ ਪੈਰ ਬੰਨ੍ਹ ਕੇ ਨਦੀ ਮਾ ਵੀ ਗੇਰ ਦਿਆ ਤਾ। ਪਰ ਫਿਰ ਵੀ ਦੇਖੋ ਰੱਬ ਕੀ ਕਿਰਪਾ, ਜਿਸਕੇ ਉੱਪਰ ਰੱਬ ਕੀ ਕਿਰਪਾ ਹੋ ਜਾਏ, ਫਿਰ ਪਰਮਾਤਮਾ ਉਸਨੂੰ ਆਪ ਬਚਾ ਲਵਾ, ਹੈ ਨਾ। ਉਹ ਕਹਿ ਰਿਹਾ ਵੀ ਦੇਖ ਮੇਰੀ ਜਾਤ ਜਲਾਹਾ, ਆਪਾਂ ਐਡੀ ਐਡੀਆਂ ਜਾਤਾਂ ਕੇ ਵਿੱਚ ਹੋ ਕੇ, ਆਪਾਂ ਜੱਟਾਂ ਕੇ ਘਰਾਂ ਜਨਮ ਲੈ ਕੇ, ਠੀਕ ਹੈ, ਚੌਧਰੀਆਂ ਕੇ ਘਰਾਂ ਜਨਮ ਲੈ ਕੇ, ਪੰਡਤਾਂ ਕੇ ਘਰਾਂ ਜਨਮ ਲੈ ਕੇ ਵੀ ਆਪਾਂ ਰੱਬ ਨੂੰ ਪ੍ਰਾਪਤ ਨਹੀਂ ਕਰਦੇ। ਉਹ ਕਹਿ ਰਿਹਾ ਵੀ ਮੈਂ ਬਲਿਹਾਰੀ ਜਾਵਾਂ ਇਸ ਜਾਤ ਨੂੰ, ਧੰਨ ਭਾਗ ਇਸ ਜਾਤ ਕੇ ਜਿਹਕੇ ਵਿੱਚ ਮੈਂ ਜਲਾਹੇ ਜਾਤ ਕੇ ਵਿੱਚ ਹੋ ਕੇ ਵੀ ਮੈਂ ਬਲਿਹਾਰੀ ਜਾਵਾਂ, ਵੀ ਮੈਂ ਇਸ ਜੀਵਨ ਕੇ ਵਿੱਚ ਲਾਹਾ ਖੱਟਿਆ ਤੇ ਪ੍ਰਮਾਤਮਾ ਨੂੰ ਪ੍ਰਾਪਤ ਹੋ ਗਿਆ। ਵੀ ਥਾਰੇ ਮਤਲਬ ਇੱਕ ਬੰਦੇ ਕਾ ਆਪਣੀ ਜਾਤਾਂ ਵਾਲਿਆਂ ਨੂੰ ਮਿਹਣਾ ਹੀ ਹੈ ਇਹ, ਵੀ ਆਪਣੇ ਵਰਗਿਆਂ ਤੇ ਰੱਬ ਨਹੀਂ ਪ੍ਰਾਪਤ ਪਾ ਹੁੰਦਾ ਨਹੀਂ, ਆਪਣੇ ਵਰਗੇ ਕਹਾਂ ਰੱਬ ਨੂੰ ਪ੍ਰਾਪਤ ਕਰਕੇ ਕਿਆ ਮਿਲ ਜੂਗਾ। ਸੋ ਬਲਿਹਾਰੀ ਇਸ ਜਾਤ ਕੋ, ਜਿਨ ਜਪਿਓ ਸਿਰਜਣਹਾਰ, ਜਿਹਨਾਂ ਸਾਰਾ ਸਿਰਜੀ ਆ ਪੂਰੀ ਧਰਤੀ, ਵੀ ਉਸਨੂੰ ਜਪਿਆ। Kabir ਡਗਮਗ ਕਿਆ ਕਰੈ, ਕਹਾਂ ਡੁਲਾਵੈ ਜੀਉ, ਸਰਬ ਸੁਖ ਕੋ ਨਾਇਕੋ ਰਾਮ ਨਾਮ ਰਸ ਪੀਓ। ਹੁਣ Bhagt kabir ਕਹਿ ਰਹੇ ਵੀ ਐ ਕਬੀਰਾ, ਵੀ ਦੇਖੀ ਡੋਲ ਨਾ ਜਿਹੜੇ ਸੁਖੀ ਮਨੁੱਖ ਨੇ, ਖਿਨ ਭੰਗਰ ਦੇ ਸੁੱਖ ਅਖੀਰੀ ਦੇਂਦਾ ਡਾਢਾ ਦੁੱਖ ਨੇ। ਪ੍ਰਭੂ ਯਾਦ ਵਿੱਚ ਜੁੜ ਕੇ ਮਿਲਦੇ ਉਹਦੇ ਸੁੱਖ ਸਦੀਵੀ, ਨਾਮ ਪ੍ਰਭੂ ਦਾ ਜੋ ਲੈਂਦੇ ਨੇ ਉਹੀਓ ਸੁੰਦਰ ਮੁਖ ਨੇ। ਵੀ ਕਹਿ ਰਿਹਾ ਵੀ Bhagt kabir ਕਹਿ ਰਿਹਾ ਵੀ ਜਿਹੜੇ ਭਾਈ ਅਮੀਰਾਂ ਗੱਲ ਕੋਈ ਉਹ ਨਹੀਂ ਹੈ ਹੈਗਾ, ਵੀ ਜਿਹੜੇ ਪ੍ਰਭੂ ਕਾ ਨਾਮ ਸਿਮਰਨ ਕਰਾਂਗੇ ਉਹਨਾਂ ਨੂੰ ਹੀ ਸਦੀਵੀ ਸੁੱਖ ਪ੍ਰਾਪਤ ਹੋਆ। ਅੱਗੇ Bhagt kabir ji ਕਹਿੰਦੇ ਨੇ, Kabir ਕੰਚਨ ਕੇ ਕੁੰਡਲ ਬਣੇ ਉੱਪਰ ਲਾਲ ਜੜਾਓ, ਦਿਸ ਹੈ ਦਾਦੇ ਕਾਨ ਜਿਉ ਜਿਨ ਮਨ ਨਹੀਂ ਚਾਓ। ਆਹ ਦੇਖੋ, ਬੜੀ ਸੋਹਣੀ ਲਾਈਨ ਹੈ ਇਹ। Bhagt kabir ਕਹਿੰਦੇ ਵੀ ਕੁੰਡਲ ਸੋਨੇ ਕੇ ਲੈ ਕੇ, ਉਸ ਵਿੱਚ ਨਾ ਸੋਨੇ ਕੇ ਕੁੰਡਲ ਲੈ ਕੇ ਵੀ ਉਸਕੇ ਵਿੱਚ ਹੀਰੇ ਕੇ ਲਾਲ ਜੜਾ ਲਓ, ਠੀਕ ਹੈ, ਜੜਾਏ ਵੀ ਕੰਨਾਂ ਕੇ ਵਿੱਚ ਛੇਦ ਕਰਾ ਕੇ ਬੜੇ ਬੜੇ ਧਨਵਾਨ ਸ਼ੌਕੀਨਾਂ ਨੇ ਪਾਏ ਵੇ ਹੈ, ਕੰਨਾਂ ਕੇ ਵਿੱਚ ਛੇਦ ਕਰਾ ਕੇ। ਮਨ ਵਿੱਚ ਹਰੀ ਕਾ ਵਾਸ ਨਹੀਂ, ਵੀ ਉਹਨਾਂ ਕੁੰਡਲਾਂ ਨੂੰ ਕੀ ਕਰਨਾ, ਵੀ ਇੰਨੇ ਮਹਿੰਗੇ ਮਹਿੰਗੇ ਕੁੰਡਲ ਸੋਨੇ ਕੇ ਕੰਨਾਂ ਮੈਂ ਪਾ ਕੇ ਵਿੱਚ ਹੀਰੇ ਜੜਾ ਕੇ ਰੱਬ ਕਾ ਜੇ ਨਾਮ ਸਿਮਰਨ ਥਾਰੇ ਯਾਦ ਨਹੀਂ ਹੈਗਾ, ਵੀ ਇੰਨੇ ਮਹਿੰਗਾ ਇੰਨੇ ਸੋਨੇ ਕਾ ਤੁਹਾਨੂੰ ਕਿਆ ਕਰਨਾ, ਥਮੇ ਤਾਂ ਸੜੇ ਹੋਏ ਸਲਵਾਂਗ ਵਾਂਗ ਸੜੇ ਵਾਂਗ ਸਲਵਾੜ ਦੇ ਲੱਗਦੇ ਜੋ ਕੰਨਾਂ ਵਿੱਚ ਪਾਏ। ਉਹ ਸਲਵਾੜ ਵਰਗੇ ਲਗਾ, ਸੜੇ ਹੋਏ ਸਲਵਾੜ ਵਰਗੇ। ਜਿਨ੍ਹਾਂ ਹੁਣ ਜਿਸ ਤਰ੍ਹਾਂ ਆਪਣੀਆਂ ਭੈਣਾਂ ਬੀਬੀਆਂ ਇੰਨਾ ਇੰਨਾ ਸੋਨਾ ਪਾ ਲਾਂਗੀਆਂ, ਹੈ ਨਾ, ਇੰਨਾ ਇੰਨਾ ਮਹਿੰਗਾ ਸੋਨਾ ਪਾਵਾਂਗੀਆਂ, ਪਰ ਉਹਨਾਂ ਕੇ ਰੱਬ ਚੇਤੇ ਨਹੀਂ ਹੈ। ਜੇ ਰੱਬ ਚੇਤੇ ਨਹੀਂ ਹੈ, ਉਹ ਫਿਰ ਮਿੱਟੀ ਉਹ ਹੈ ਨਾ। ਜਿਨ੍ਹਾਂ ਘਰ ਨਾਮ ਸਿਮਰਨ ਹਰੀ ਵਾਸ ਹੁਆ, ਜਿਹੜੇ ਫਕੀਰ ਬੰਦੇ ਹੋਆ, ਉਹਨਾਂ ਨੂੰ ਤਾਂ ਸੋਨੇ ਕੀ ਉਹਨਾਂ ਕੇ ਲਾਗ ਪਾਸ ਭਿਣਕ ਵੀ ਨਹੀਂ ਹੁੰਦੀ, ਪਰ ਉਹਨਾਂ ਕੇ ਰੱਬ ਯਾਦ ਹੋਆਗਾ।
ਇਸ ਕਰਕੇ ਉਹ ਸਭ ਨੂੰ ਸੋਹਣੇ ਲਗਾ। ਕੋਈ ਫਕੀਰ ਬੰਦੇ ਨੂੰ ਅੱਜ ਤੱਕ ਤਾਂ ਮੈਂ ਦੇਖਿਆ ਕੋਈ ਦਰਕਾਰਦਾ ਹੋਇਆ? ਸਭ ਡਰਾਂ ਉਹਨਾਂ ਤੇ, ਕਿਉਂਕਿ ਉਹਨਾਂ ਦੀਆਂ ਤਾਰਾਂ ਉੱਪਰ ਤੱਕ ਲੱਗੀ ਵੀ ਹੋਆ। ਹਰ ਜਿਨ੍ਹਾਂ ਨੇ ਕਿਲੋ ਕਿਲੋ ਸੋਨਾ ਪਾਇਆ ਵਾ ਹੋਆ ਵਿਆਹ ਮਤੇ, ਪਤਾ ਵੀ ਨਹੀਂ ਲੱਗਦਾ ਕਿਹੜਾ ਹੱਥ ਮਾਰ ਕੇ ਖੋਹ ਲੈ ਜਾ। ਕੋਈ ਪਾਵਰ ਨਹੀਂ ਹੈ ਉਹਨਾਂ ਕੀ। ਸੋ ਬਾਕੀ ਕੱਲ੍ਹ ਦੀ ਵੀਡੀਓ 'ਚ ਕਰਾਂਗੇ ਜੀ ਗੱਲ। ਧੰਨਵਾਦ।